ਜਿਹੜਾ ਵੀ ਇਹ ਪਤਾ ਹੀ ਹੈ ਤੁਹਾਨੂੰ ਐਸਐਫਜੇ ਵਾਲਾ, ਇਹ ਪਹਿਲਾਂ ਵੀ ਇਸ ਤਰੀਕੇ ਦੀ ਥ੍ਰੈਟ ਕਰਕੇ ਵੀਡੀਓ ਪਾਉਂਦਾ ਰਹਿੰਦਾ। ਇਹਦਾ ਕੋਈ ਅਸਰ ਨਹੀਂ ਪੰਜਾਬ ਦੇ ਲੋਕਾਂ ਤੇ, ਤੁਹਾਨੂੰ ਪਤਾ ਹੀ ਹੈ। ਮੌਕੇ ਤੇ ਜਿਹੜੇ ਐਸਐਚਓ ਸਾਹਿਬ ਹੈ ਤੇ ਡੀਐਸਪੀ ਸਾਹਿਬ ਹੈ, ਉੱਥੇ ਗਏ ਹੋਏ ਹੈ, ਉਹ ਤਫਤੀਸ਼ ਕਰ ਰਹੇ ਆ, ਦੇਖਦੇ ਆ। ਇਹਨੇ ਜਿਹੜਾ ਵੀ ਆਪਦਾ ਇਹ ਕੋਈ ਇਹਦੀ ਹੈ ਨਹੀਂ, ਇਹ ਹਵਾ ਦੇ ਵਿੱਚ ਹੈ, ਪਰ ਲੁਕ ਛਿਪ ਕੇ ਕਿਸੇ ਨਾ ਕਿਸੇ ਤੋਂ ਜੋ ਵੀ ਲਿਖਾਇਆ ਜਾ ਰਿਹਾ, ਅਸੀਂ ਜੋ ਅਕੋਰਡਿੰਗ ਟੂ ਲਾਅ ਕਾਰਵਾਈ ਕੀਤੀ ਜਾ ਰਹੀ ਹੈ ਔਰ ਅਸੀਂ ਆਇਡੈਂਟੀਫਾਈਡ ਕਰਕੇ ਅਸੀਂ ਉਹ ਬੰਦੇ ਵੀ ਟ੍ਰੇਸ ਕਰਾਂਗੇ।
ਸਰ, ਕਿੰਨਾ ਪੁਆਇੰਟਸ ਤੇ ਆਪਾਂ ਵਰਕ ਕਰਾਂਗੇ ਜੀ ਇਸ ਪੁਆਇੰਟ ਦੇ ਵਿੱਚ ਜੀ, ਇਸ ਮੈਟਰ ਦੇ ਵਿੱਚ ਜੀ?
ਅਸੀਂ ਹਰ ਮੈਟਰ ਤੇ ਜੀ, ਅਸੀਂ ਜਿਹੜੇ ਬੰਦੇ ਦੇਸ਼ ਦੇ ਖਿਲਾਫ ਨੇ, ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਹੈ, ਅਸੀਂ ਸਭ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ। ਜਿਹੜੇ ਬੰਦੇ ਵੀ ਇਹਦੇ ਇਸ ਕਾਰਵਾਈ ਦੇ ਵਿੱਚ ਆਣਗੇ ਵੀ ਜਿਨ੍ਹਾਂ ਨੇ ਇਹ ਘਿਨਾਉਣਾ ਹਰਕਤ ਕੀਤੀ ਹੈ, ਅਸੀਂ ਜੋ ਕਾਨੂੰਨ ਕਾਇਦੇ ਕਹਿੰਦਾ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਉੱਪਰ।
ਸਰ, ਇੱਕ ਰਾਤ ਖੰਨੇ 'ਚ ਵੀ ਇੱਕ ਫਾਇਰ ਹੋਇਆ ਜੀ ਦੁਕਾਨ ਦੀ, ਉਹ 'ਚ
ਉਹਦੇ ਵਿੱਚ ਵੀ ਪੁਲਿਸ ਪਾਰਟੀ ਲੱਗੀ ਹੋਈ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਲਈ ਪੁਲਿਸ ਆਪਣੇ ਔਨ ਟੋਜ਼ ਹੈ, ਪੱਬਾਂ ਭਾਰ ਹੈ, ਬਟ ਜਿਹੜਾ ਕ੍ਰਾਈਮ ਹੋ ਜਾਂਦਾ ਅਸੀਂ ਉਹਨੂੰ ਡਿਟੈਕਟ ਕਰਦੇ ਹਾਂ ਔਰ ਡਿਟੈਕਟ ਕਰਕੇ ਹਟਾਂਗੇ, ਐ ਨਹੀਂ ਹੈ। ਹਾਂਜੀ, thank.